ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ bikram singh majithia ਦੀ ਨਿਆਂਇਕ ਹਿਰਾਸਤ 14 ਦਿਨਾਂ ਲਈ ਹੋਰ ਵਧਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜਿਆ ਗਿਆ ਸੀ ਤੇ ਇਸ ਦੇ ਸਮੇਂ ਸੀਮਾ ਅੱਜ ਖਤਮ ਹੋ ਰਹੀ ਸੀ। ਇਸ ਤੋਂ ਬਾਅਦ ਅੱਜ ਉਹਨਾਂ ਦੀ ਮੋਹਾਲੀ ਕੋਰਟ 'ਚ ਪੇਸ਼ੀ ਹੁੰਦੀ ਹੈ, ਜਿੱਥੇ ਮੋਹਾਲੀ ਕੋਰਟ ਨੇ ਉਹਨਾਂ ਨੂੰ 14 ਦਿਨਾਂ ਦੀ ਹੋਰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਹੈ। ਦੱਸ ਦਈਏ ਕਿ Majithia ਦੀ ਪੇਸ਼ੀ ਵੀਡੀਓ ਕਾਨਫਰੰਸਿੰਗ ਰਾਹੀਂ ਹੋਈ ਸੀ। ਉਹ ਨਾਭਾ ਜੇਲ੍ਹ 'ਚ ਬੰਦ ਨੇ। ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ Majithia ਕੁਝ ਦਿਨਾਂ ਲਈ ਵਿਜੀਲੈਂਸ ਦੀ ਰਿਮਾਂਡ ਤੇ ਰਹੇ। ਇਸ ਤੋਂ ਬਾਅਦ ਮੋਹਾਲੀ ਕੋਰਟ ਨੇ ਉਹਨਾਂ ਨੂੰ ਦੋ ਵਾਰ 14-14 ਦਿਨਾਂ ਦਾ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦਾ ਐਲਾਨ ਕੀਤਾ। ਇਹ ਤੀਸਰੀ ਵਾਰ ਹੈ ਕਿ ਮੋਹਾਲੀ ਕੋਰਟ ਨੇ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜਿਆ। ਇਸ ਦੌਰਾਨ ਪੇਸ਼ੀ 'ਚ ਕੀ ਕੁਝ ਹੋਇਆ, ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਵਕੀਲ ਨੇ ਸਾਰੀ ਜਾਣਕਾਰੀ ਦਿੱਤੀ ਹੈ, ਤੁਸੀਂ ਇੱਕ ਵਾਰ ਉਹ ਸੁਣੋ।
Majithia ਸਾਹਿਬ ਦਾ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਖਤਮ ਹੋ ਰਿਹਾ ਸੀ, ਉਹਦੀ ਸੁਣਵਾਈ ਸੀ। ਔਰ ਇੱਕ ਪ੍ਰੋਸੀਜਰ ਹੈ, ਜਿੰਨੀ ਦੇਰ ਬੇਲ ਨਹੀਂ ਹੁੰਦੀ ਉਨੀ ਦੇਰ ਜਿਹੜਾ ਜੁਡੀਸ਼ੀਅਲ ਰਿਮਾਂਡ ਹੁੰਦਾ ਉਹ ਹਰ 14 ਦਿਨ ਬਾਅਦ ਦੁਬਾਰਾ 14 ਦਿਨ ਦੇ ਲਈ ਐਕਸਟੈਂਡ ਹੋ ਜਾਂਦਾ। ਸੋ ਕਿਉਂਕਿ ਬੇਲ ਦੀ ਸੁਣਵਾਈ ਹਲੇ ਜਾਰੀ ਹੈ, ਸੋ ਅੱਜ ਜੁਡੀਸ਼ੀਅਲ ਰਿਮਾਂਡ ਦੀ ਜਿਹੜੀ ਤਰੀਕ ਹੈਗੀ ਹੈ ਉਹ ਹੁਣ 14 ਦਿਨ ਕਿਉਂਕਿ ਐਕਸਟੈਂਡ ਹੋ ਕੇ ਹੁਣ ਉਹ 14 ਅਗਸਤ ਵਾਸਤੇ ਜਿਹੜੀ ਅਗਲੀ ਜੁਡੀਸ਼ੀਅਲ ਰਿਮਾਂਡ ਦੀ ਡੇਟ ਹੈ ਉਹ ਦਿੱਤੀ ਗਈ ਹੈ ਜੀ।
ਤੇ ਉਹਨਾਂ ਦੀ ਬੈਰਕ ਬਦਲਣ ਨੂੰ ਲੈ ਕੇ ਵੀ ਇੱਕ ਪਟੀਸ਼ਨ ਫਾਈਲ ਕੀਤੀ ਹੋਈ ਸੀ ਅਰਜੀ, ਉਸ ਦੇ ਉੱਪਰ ਕੀ ਰਿਹਾ, ਕਿਆ ਸੁਣਵਾਈ ਹੋਈ?
ਉਹ ਜਿਹੜੀਆਂ ਐਪਲੀਕੇਸ਼ਨਸ ਨੇ ਜੀ ਉਹ ਸਾਰੀਆਂ 5 ਤਰੀਕ ਵਾਸਤੇ ਰੱਖੀਆਂ ਨੇ ਕੋਰਟ ਨੇ, 5 ਤਰੀਕ ਨੂੰ ਉਹ ਐਪਲੀਕੇਸ਼ਨਸ ਦੇ ਵਿੱਚ ਬਹਿਸ ਹੋਏਗੀ ਜੀ।
ਜ਼ਮਾਨਤ ਔਰ ਬੈਰਕ ਬਦਲਣ
ਉਹ ਸਾਰੀਆਂ ਬੈਰਕ ਵਾਲੀ ਹੈਗੀ 6 ਤਰੀਕ ਵਾਸਤੇ, ਜਿਹੜੀ ਜ਼ਮਾਨਤ ਵਾਲੀ ਹੈ ਉਹ 5 ਤਰੀਕ ਵਾਸਤੇ ਹੈ ਜੀ।
ਤੇ ਕਲੇਰ ਸਾਹਿਬ, ਇੱਕ ਹੋਰ ਅੱਜ ਰੇਡ ਹੋਈ ਹੈ ਵਿਜੀਲੈਂਸ ਦੀ ਗਿਲਕੋ ਵਾਲੇ ਰਣਜੀਤ ਸਿੰਘ ਗਿੱਲ ਦੇ ਉੱਪਰ, ਔਰ ਇਹ ਜਾਣਕਾਰੀ ਦੇ ਰਹੇ ਨੇ ਆਪ ਲੀਡਰ ਕਿ ਆਹ ਰੇਡ ਵੀ bikram majithia ਦੇ ਕਨੈਕਸ਼ਨ ਦੇ ਵਿੱਚ ਹੀ ਹੈ, ਕਿਉਂਕਿ ਇਹਨਾਂ ਦੇ ਅੱਛੇ ਲਿੰਕ ਸੀ ਔਰ ਪੈਸਿਆਂ ਦਾ ਲੈਣ ਦੇਣ ਹੋਇਆ ਹੈ bikram majithia ਦੇ ਨਾਲ ਰਣਜੀਤ ਸਿੰਘ ਗਿੱਲ ਦਾ।
ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਕਿ ਜੀ ਅਸੀਂ ਬੜੇ ਪੱਕੇ ਪੈਰੀ ਪਰਚਾ ਦਰਜ ਕੀਤਾ, ਸਾਡੇ ਕੋਲ ਬੜੇ ਸਬੂਤ ਨੇ, ਉਹ ਅਦਾਲਤ ਦੇ ਵਿੱਚ ਪਿਛਲੇ 20 ਦਿਨਾਂ ਤੋਂ ਬੇਲ ਐਪਲੀਕੇਸ਼ਨ ਤੇ ਬਹਿਸ ਨਹੀਂ ਕਰ ਰਹੀ, ਪਰ ਅਖਬਾਰ ਹੋਵੇ ਜਾਂ ਨਿਊਜ਼ ਚੈਨਲ ਹੋਣ ਉਹਨਾਂ 'ਚ ਖਬਰਾਂ ਪਲਾਂਟ ਕਰਨ ਦੇ ਉੱਤੇ ਲੱਗੀ ਹੈ। ਪਹਿਲਾਂ 29 ਮੋਬਾਈਲ ਉਹ ਨਹੀਂ ਲੱਭੇ, ਫਿਰ 141 ਕਰੋੜ ਉਹ ਨਹੀਂ ਲੱਭਿਆ, ਫਿਰ ਇਹ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਸੀ ਉਹ ਨਹੀਂ ਲੱਭੀ, ਫਿਰ 1000 ਏਕੜ। ਹੁਣ ਅੱਜ ਇੱਕ ਹੋਰ ਸ਼ਗੂਫਾ ਛੱਡਤਾ, ਕਹਿੰਦੇ ਜੀ ਜਿਹੜੇ ਰਣਜੀਤ ਗਿੱਲ ਗਿਲਕੋ ਵਾਲੇ ਨੇ ਉਹਨਾਂ ਦੇ ਘਰੇ ਜਿਹੜੀ ਰੇਡ ਹੋਈ ਹੈ ਉਹ ਤਾਂ ਕੀਤੀ ਗਈ ਹੈ ਕਿ ਉਹਨਾਂ ਦੇ ਤਾਰ bikram majithia ਨਾਲ ਜੁੜ ਰਹੇ ਨੇ। ਮੈਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਰਣਜੀਤ ਗਿੱਲ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੇ ਬੜੇ ਦਿਨ ਹੋ ਗਏ, ਔਰ ਵਿੱਚ ਦੀ ਤਾਂ ਰੌਲਾ ਪਿਆ ਸੀ ਕਿ ਰਣਜੀਤ ਗਿੱਲ ਆਮ ਆਦਮੀ ਪਾਰਟੀ ਜਾ ਰਹੇ ਨੇ, ਜਦੋਂ ਇਹਨਾਂ ਦੀ ਆਪਦੀ ਵਿਧਾਇਕ ਨਾਰਾਜ਼ ਹੋ ਕੇ ਅਸਤੀਫਾ ਦੇ ਗਈ ਸੀ, ਜਿਹਨੂੰ ਸਾਰੀ ਆਮ ਆਦਮੀ ਪਾਰਟੀ ਮਨਾ ਰਹੀ ਸੀ, ਉਦੋਂ ਤੱਕ ਤਾਂ ਇਹ ਰੇਡ ਹੋਈ ਨਹੀਂ। ਹੁਣ ਰਣਜੀਤ ਗਿੱਲ ਰਾਤ ਬੀਜੇਪੀ 'ਚ ਚਲੇ ਗਏ, ਅੱਜ ਸਵੇਰੇ ਉਹਨਾਂ ਦੇ ਘਰੇ ਰੇਡ ਹੋ ਕੇ ਅਕੇ ਜੀ ਹੁਣੇ ਤਾਰ bikram majithia ਦੇ ਕੇਸ ਨਾਲ ਜੁੜਦੇ ਨੇ। ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਬੜੇ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕਿ ਰਣਜੀਤ ਗਿੱਲ ਦੀ ਕਿਸੇ ਵੀ ਕੋਈ ਕੰਪਨੀ 'ਚ, ਕਿਸੇ ਵੀ ਕਿਸੇ ਕਾਲਨੀ 'ਚ bikram majithia ਦੀ 1 ਰੁਪਏ ਦੀ ਇਨਵੈਸਟਮੈਂਟ ਦਿਖਾ ਦਿਓ, ਮੈਂ ਚੈਲੰਜ ਕਰਦਾ। ਇਹ ਖਹਿੜਾ ਮਾਨ ਸਾਹਿਬ ਇਦਾਂ ਨਹੀਂ ਛੁੱਟਣਾ। ਹੁਣ ਮੈਨੂੰ ਲੱਗਦਾ ਵੀ ਤੁਹਾਡੇ ਕੋਲ ਇੱਕੋ ਚੀਜ਼ ਰਹਿ ਗਈ ਕਿ ਜਿਹੜੀ ਡੋਨਲਡ ਟਰੰਪ ਦੀ ਅਮਰੀਕਾ 'ਚ ਇਲੈਕਸ਼ਨ ਹੋਈ ਸੀ, ਉਹਦੇ 'ਚ ਵੀ ਕਹਿ ਦਿਓ ਕਿ bikram majithia ਦੀ ਇਨਵੈਸਟਮੈਂਟ ਹੈ, ਤਾਂ ਹੀ ਡੋਨਲਡ ਟਰੰਪ US ਦਾ ਪ੍ਰੈਜ਼ੀਡੈਂਟ ਬਣ ਗਿਆ। ਔਰ ਵਿਜੀਲੈਂਸ ਦੀ ਇੱਕ ਟੀਮ ਹੁਣ ਅਮਰੀਕਾ ਨੂੰ ਤੋਰ ਦਿਓ, ਕਿਉਂਕਿ ਵਿਚਾਰੇ ਥੱਕ ਗਏ ਬਹੁਤ, ਉਰੇ ਤਾਂ ਲੱਭ ਕੁਛ ਨਹੀਂ ਰਿਹਾ, ਜ਼ੋਰ ਲੱਗ ਗਿਆ ਸਰਕਾਰ ਦਾ ਸਾਰਾ, ਲੱਭਿਆ ਕੁਛ ਹੈ ਨਹੀਂ। ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਤਾਂ ਇਹਨਾਂ ਦੀ ਛੁੱਟੀ ਹੋ ਜਾਊਗੀ, ਨਾਲੇ ਤੁਹਾਡਾ ਖਹਿੜਾ ਛੁੱਟ ਜੂਗਾ ਜੀ, ਅਮਰੀਕਾ ਭੇਜੇ ਸੀ ਉੱਥੇ ਵੀ ਕੁਛ ਨਹੀਂ ਲੱਭਿਆ। ਸੋ ਇਹ ਜਿਹੜੀਆਂ ਹਵਾ ਹਵਾਈ ਗੱਲਾਂ, ਇਹ ਜਿਹੜੀਆਂ ਮਨੋਹਰ ਕਹਾਣੀਆਂ ਇਹ ਵਿਜੀਲੈਂਸ ਬਣਾ ਰਹੀ ਹੈ, ਔਰ ਖਾਸ ਕਰਕੇ ਇਹਨਾਂ ਦੇ ਬੁਲਾਰੇ ਲੱਗੇ ਨੇ। ਮੈਂ ਇਹਨਾਂ ਦੇ ਬੁਲਾਰਿਆਂ ਨੂੰ ਸਿੱਧਾ ਜਿਹਾ ਸਵਾਲ ਕਰਦਾ ਕਿ ਤੁਹਾਨੂੰ ਪਤਾ ਅੱਜ ਪੰਜਾਬ ਦੇ ਹਾਲਾਤ ਕੀ ਨੇ? ਪੰਜਾਬ ਦੇ ਵਿੱਚ ਤਾਂ ਆਏ ਦਿਨ ਗੈਂਗਸਟਰ ਕਿਸੇ ਨਾ ਕਿਸੇ ਨੂੰ ਮਾਰ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਕੱਲ੍ਹ ਜਿੱਥੇ ਅਰਵਿੰਦ ਕੇਜਰੀਵਾਲ ਤੁਰੇ ਫਿਰਦੇ ਸੀ, ਜਿਨ੍ਹਾਂ ਦੇ ਘਰੇ ਗਏ ਸੀ ਕੱਪੜਾ ਵਪਾਰੀ ਦੇ, ਉਹਨਾਂ ਦੀ ਮੌਤ ਲਈ ਤਾਂ ਸਰਕਾਰ ਆਪ ਜ਼ਿੰਮੇਵਾਰ ਹੈ। ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਹੈ, ਵਪਾਰੀ ਉਰੋਂ ਛੱਡ ਕੇ ਬਾਹਰ ਜਾਣਾ ਚਾਹੁੰਦੇ ਨੇ। ਪਹਿਲਾਂ ਪੰਜਾਬ ਕੰਨੀ ਧਿਆਨ ਦਿਓ। ਇਕਨੋਮਿਕ ਤੌਰ ਤੇ ਪੰਜਾਬ ਬਹੁਤ ਪਿੱਛੇ ਚਲਾ ਗਿਆ। ਔਰ ਡਰੱਗ ਦਾ ਮੈਂ ਇਹਨਾਂ ਦੇ ਬੁਲਾਰਿਆਂ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਡਰੱਗ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤੁਹਾਡੀ ਸਰਕਾਰ ਦੇ ਮੱਥੇ ਤੇ ਕਲੰਕ ਲਾਇਆ ਕਿ ਇਦਾਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਹੀ ਡਰੱਗ ਟ੍ਰੇਡ 'ਚ ਮਿਲੀ ਹੈ, ਤਾਂ ਹੀ ਡੀਜੀਪੀ ਤੋਂ ਮਾਫੀ ਮੰਗਾਈ ਹੈ। ਔਰ ਡਰੱਗ ਦੇ ਹਾਲਾਤ ਗਵਰਨਰ ਸਾਹਿਬ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਛੋਟੇ ਬੱਚਿਆਂ ਤੱਕ ਪਹੁੰਚ ਗਿਆ। ਉਹ ਗੱਲਾਂ ਤੇ ਜਵਾਬ ਨਾ ਦੇ ਕੇ ਇਹ ਜਿਹੜੀਆਂ ਮਨੋਹਰ ਕਹਾਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਹੈ, ਇਹਨਾਂ ਚੋਂ ਕੱਖ ਨਹੀਂ ਲੱਭਣਾ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਹੁਣ ਇਹ ਗੱਲ ਤੋਂ ਭੱਜਿਓ ਨਾ, ਜਿੱਦਾਂ 1000 ਏਕੜ ਤੋਂ ਭੱਜ ਗਏ, ਜਿੱਦਾਂ 540 ਕਰੋੜ ਜਿਹੜੀ ਕਲੀਅਰ ਵਾਟਰ ਕੈਪੀਟਲ ਹੈ, ਜਿਹਨੂੰ ਅੱਗੇ ਪਹਿਲਾਂ bikram majithia ਦੀ ਦੱਸਦੇ ਸੀ, ਹੁਣ ਬੁਲਾਉਂਦੇ ਕਿਉਂ ਨਹੀਂ ਉਹਨੂੰ ਕਲੀਅਰ ਵਾਟਰ ਕੈਪੀਟਲ ਨੂੰ? ਕਿਉਂ ਨਹੀਂ ਉਹਨੂੰ ਸੰਮਨ ਕੱਢਦੇ? ਕੀ ਹੁਣ ਪਤਾ ਲੱਗ ਗਿਆ ਵੀ ਉਹ ਅਮਰੀਕਾ ਦੇ ਗੋਰੇ ਦੀ ਹੈ ਤੇ ਉਹ ਐਡੀ ਵੱਡੀ ਕੰਪਨੀ ਹੈ ਕਿ 50,000 ਕਰੋੜ ਉਹਦਾ ਕੱਲਾ ਏਸ਼ੀਆ 'ਚ ਹੈ। ਜੇ ਉਹੀ ਜੀ ਕੰਪਨੀ ਨੂੰ ਸੱਦ ਲਿਆ ਤਾਂ ਅਗਲੇ ਸਰਕਾਰ ਮੁੱਧੀ ਮਾਰ ਦੇਣਗੇ। ਉਹਨੂੰ ਬੁਲਾ ਕੇ ਤਾਂ ਦਿਖਾਓ ਨਾ। ਹੁਣ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਨਾਂ ਲੈਂਦੇ? ਸੋ ਇਸੇ ਤਰੀਕੇ ਹੁਣ ਆ ਜਿਹੜੀ ਰੇਡ ਹੈ ਕਿ ਜੀ ਬਿਕਰਮ ਮਜੀਠੀਏ ਦੇ ਤਾਰ ਜੁੜਦੇ ਨੇ, ਬਿਕਰਮ ਮਜੀਠੀਏ ਦੇ ਤਾਰ ਤੁਸੀਂ ਮੈਨੂੰ ਲੱਗਦਾ ਡੋਨਲਡ ਟਰੰਪ ਤੱਕ ਵੀ ਜੋੜ ਲਓ, ਲੱਭਣਾ ਤੁਹਾਨੂੰ ਕੱਖ ਨਹੀਂ। ਪਰ ਹੁਣ ਇਹ ਜਿਹੜੀ ਗੱਲ ਅੱਜ ਕਹੀ ਹੈ, ਫੇਰ ਚੈਲੰਜ ਹੈ ਵੀ ਹੁਣ ਇਹ ਤੋਂ ਯੂ ਟਰਨ ਨਾ ਲਿਓ, ਇਹ ਤੋਂ ਭੱਜਿਓ ਨਾ, ਇਹਨੂੰ ਸਾਬਤ ਕਰ ਦਿਓ।
ਉਧਰ ਹੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਸਾਬਕਾ ਮੰਤਰੀ ਡਾਕਟਰ ਦਲਜੀਤ ਚੀਮਾ ਤੇ ਨਾਲ ਹੀ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਲੁਧਿਆਣਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਮਜੀਠੀਆ ਦੇ ਖਿਲਾਫ ਨਵਾਂ ਮੁਕੱਦਮਾ ਦਰਜ ਕੀਤਾ ਹੈ, ਉਸ ਦੀ ਉਹ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਨੇ ਅਤੇ ਅਕਾਲੀ ਦਲ ਦੇ ਪ੍ਰਧਾਨ ਬਾਦਲ ਨੇ ਇਸ ਮਾਮਲੇ ਤੇ ਸੂਬੇ ਦੇ ਰਾਜਪਾਲ ਤੋਂ ਮਿਲਣ ਲਈ ਸਮਾਂ ਮੰਗਿਆ, ਪਰ ਰਾਜਪਾਲ ਦੀ ਸਿਹਤ ਠੀਕ ਨਾ ਹੋਣ ਕਾਰਨ ਇਸ ਵਿੱਚ ਇੱਕ ਹਫ਼ਤੇ ਦਾ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਸਮੁੱਚੀ ਪਾਰਟੀ ਤੇ ਸੀਨੀਅਰ ਆਗੂ ਮਜੀਠੀਆ ਨਾਲ ਚੱਟਾਨ ਵਾਂਗ ਖੜੇ ਨੇ, ਜਿਨ੍ਹਾਂ ਖਿਲਾਫ ਆਪ ਸਰਕਾਰ ਵੱਲੋਂ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਨਾਗਰਿਕ ਅਧਿਕਾਰਾਂ ਦੀ ਵੀ ਉਲੰਘਣਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਹੁਣ ਸਰਕਾਰ ਨੇ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਦੇ ਯਤਨਾਂ ਵਿੱਚ ਉਹਨਾਂ ਖਿਲਾਫ ਇੱਕ ਹੋਰ ਕੇਸ ਦਰਜ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ Majithia ਖਿਲਾਫ ਹੁਣ 25 ਜੂਨ ਨੂੰ ਉਹਨਾਂ ਦੇ ਅੰਮ੍ਰਿਤਸਰ ਵਿਚਲੀ ਰਿਹਾਇਸ਼ ਤੇ ਛਾਪੇ ਦੌਰਾਨ ਵਿਜੀਲੈਂਸ ਬਿਊਰੋ ਦੀ ਟੀਮ ਦੇ ਕੰਮ 'ਚ ਰੁਕਾਵਟ ਪਾਉਣ ਦੇ ਇਲਜ਼ਾਮ ਲਗਾਏ ਗਏ ਨੇ। ਆਮ ਆਦਮੀ ਪਾਰਟੀ ਮਹਿਸੂਸ ਕਰ ਰਹੀ ਹੈ ਕਿ ਜਿੰਨਾ ਚਿਰ Majithia ਇੱਕ ਆਮ ਨਾਗਰਿਕ ਵਾਂਗ ਘੁੰਮਦੇ ਰਹੇਗਾ, ਤਾਂ ਓਨਾ ਚਿਰ ਆਪ ਵਾਲਿਆਂ ਨੂੰ ਲੋਕ ਪਿੰਡਾਂ ਤੇ ਸ਼ਹਿਰਾਂ 'ਚ ਨਹੀਂ ਵੜਨ ਦੇਣਗੇ। ਨਵਾਂ ਕੇਸ ਵੀ Majithia ਪਰਿਵਾਰ ਤੇ ਦਬਾਅ ਬਣਾਉਣ ਲਈ ਦਰਜ ਕੀਤਾ ਗਿਆ।